ਸ਼ਾਮ ਕਰੀਬ 7 ਵਜੇ ਟਰੈਕਟਰ ਟਰਾਲੀ ਲੈ ਕੇ ਜਾ ਰਹੇ ਇੱਕ ਵਿਅਕਤੀ ਦੇ ਟਰੈਕਟਰ ਟਰਾਲੀ ਨਾਲ ਆਹਮੋ ਸਾਹਮਣੇ ਬੱਸ ਨਾਲ ਟੱਕਰ ਹੋ ਗਈ। ਟੱਕਰ ਤੋਂ ਬਾਅਦ ਟਰੈਕਟਰ ਟਰਾਲੀ ਚਾਲਕ ਅਤੇ ਬੱਸ ਚਾਲਕ ਕੰਡਕਟਰ ਵਿਚਕਾਰ ਝਗੜਾ ਹੋ ਗਿਆ ਅਤੇ ਝਗੜਾ ਇੰਨਾ ਕੁ ਵੱਧ ਗਿਆ ਕਿ ਇਸ ਝਗੜੇ ਵਿੱਚ ਟਰੈਕਟਰ ਚਾਲਕ ਵਿਅਕਤੀ ਦੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਮਨਜੀਤ ਸਿੰਘ ਉਮਰ 45 ਸਾਲ ਹੋਈ ਹੈ। ਘਟਨਾ ਦਾ ਪਤਾ ਚੱਲਦੇ ਹੀ ਮ੍ਰਿਤਕ ਦੇ ਰਿਸ਼ਤੇਦਾਰ, ਪਿੰਡ ਵਾਸੀ ਅਤੇ ਆਲੇ ਦੁਆਲੇ ਦੇ ਲੋਕ ਇਕੱਠੇ ਹੋ ਗਏ। ਇਕੱਠੇ ਹੋਏ ਮ੍ਰਿਤਕ ਦੇ ਰਿਸ਼ਤੇਦਾਰਾਂ ਅਤੇ ਆਲੇ ਦੁਆਲੇ ਲੋਕਾਂ ਨੇ ਇਲਜ਼ਾਮ ਲਗਾਇਆ ਹੈ ਕਿ ਬੱਸ ਚਾਲਕ ਅਤੇ ਕੰਡਕਟਰ ਨੇ ਡੰਡਿਆਂ ਨਾਲ ਕੁੱਟਮਾਰ ਕਰਕੇ ਟਰੈਕਟਰ ਚਾਲਕ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਘਟਨਾ ਦੀ ਸੂਚਨਾ ਪਤਾ ਚੱਲਦੇ ਹੀ ਸਮਰਾਲਾ ਪੁਲਿਸ ਮੌਕੇ ਤੇ ਪਹੁੰਚ ਗਈ।
ਮੇਰਾ ਨਾਮ ਦਮਨਜੀਤ ਸਿੰਘ ਹੈ ਜੀ, ਪਿੰਡ ਹਰਿਓਂ ਕਲਾਂ ਤੋਂ ਜੀ।
ਕੀ ਮਾਮਲਾ ਹੋਇਆ?
ਇਹ ਮਾਮਲਾ ਹੋਇਆ ਜੀ, ਇਹ ਟਰੈਕਟਰ ਲਈ ਜਾਂਦੇ ਜੀ, ਟਰੈਕਟਰ ਟਰਾਲੀ, ਇਹ ਢਿੱਲੋਂ ਬੱਸ ਆ ਜੀ ਅਮਰੀਕ ਦੀ ਜੀ। ਤੇ ਨਾਮ ਕੀ ਹੈ, ਇਹ ਟਰਾਲੀ ਦੇਖੋ ਜੀ ਮਾੜੀ ਉਧਰ ਨੂੰ ਮਾਰ ਕੇ ਦਿਖਾਓ ਜੀ। ਇਹ ਆਪਣਾ ਟਰੈਕਟਰ ਵਾਲਾ ਬੰਦਾ ਸਹੀ ਜਾ ਰਿਹਾ, ਬੱਸ ਤੇਜ਼ ਸੀਗੀ, ਕਿੱਥੇ ਤੱਕ ਵੱਜ ਕੇ ਜਾ ਕੇ ਗਈ ਹੋਈ ਹੈ ਜੀ।
ਬੱਸ ਕਿੱਧਰੋਂ ਆ ਰਹੀ?
ਇਹ ਬੱਸ ਉਧਰੋਂ ਆ ਰਹੀ ਹੈ, ਟਰੈਕਟਰ ਇਧਰੋਂ ਆ ਰਿਹਾ ਸੀ ਚਹਿਲਾਂ ਵੱਲੋਂ ਤੋਂ ਤੇ ਆ ਰਿਹਾ ਇੱਧਰ, ਕੀ ਕਹਿੰਦੇ ਉਹਨੇ ਆ ਮੁੰਡਾ ਉਤਰਿਆ, ਉਤਰ ਕੇ ਬੱਸ ਵਾਲਿਆਂ ਨੇ ਵਿੱਚ ਡੰਡੇ ਪਏ ਨੇ, ਦੇਖ ਲਓ ਜੀ ਸ਼ਰੇਆਮ ਆ ਲੱਤਾਂ ਦੇ ਵਿੱਚ ਸੱਟਾਂ ਮਾਰੀਆਂ ਹੋਈਆਂ ਨੇ, ਡੰਡੇ ਪੂਰੇ ਮਾਰੇ ਹੋਏ ਨੇ। ਉਤਰ ਕੇ ਦੇਖ ਲਓ ਜੀ, ਉਧਰ ਕੈਮਰਾ ਬਾਅਦ ਚ ਕਰ ਲਿਓ ਉਹਨਾਂ ਕੰਨੀ, ਕੁੱਟ ਕੇ ਡੰਡਿਆਂ ਨਾਲ ਬੰਦਿਆਂ ਨੇ ਮਾਰਿਆ ਜੀ।
ਕੌਣ ਸੀ?
ਵੀਰੇ ਸਾਨੂੰ 7 ਵਜੇ ਦੀ ਘਟਨਾ ਹੋਈ ਹੋਈ ਆ ਸਾਨੂੰ, ਅਸੀਂ ਆਏ ਆ ਵੀਰੇ ਹੁਣ 8:30 ਵਜੇ ਅਸੀਂ ਉਰੇ ਆਏ ਆ ਜੀ। 7 ਵਜੇ ਦੀ ਘਟਨਾ ਹੋਈ ਹੋਈ ਆ ਤੇ ਉਹ ਬੰਦੇ ਮੈਨੂੰ ਜੇ ਕਨੈਕਟਰ ਜਾਂਦੇ ਹੁਣ ਰਸਤੇ 'ਚ ਮਿਲੇ ਨੇ ਜੀ।
ਤੇ ਟਰੈਕਟਰ ਵਾਲਾ ਬੰਦਾ ਕਿੱਥੇ ਦਾ ਸੀ?
ਉਹਦਾ ਬੈਗ ਰਹਿ ਗਿਆ ਹੋਣਾ ਵਿੱਚ ਹੈ ਜੀ।
ਟਰੈਕਟਰ ਵਾਲਾ ਬੰਦਾ ਕਿੱਥੇ ਦਾ ਰਹਿਣ
ਟਰੈਕਟਰ ਵਾਲਾ ਬੰਦਾ ਵੀ ਤੇ ਹਰਿਓਂ ਕਲਾਂ ਦਾ ਹੀ ਆ ਜੀ, ਚਾਚਾ ਜੀ ਮੇਰਾ ਜੀ।
ਨਾਮ?
ਮਨਜੀਤ ਸਿੰਘ ਆ ਜੀ।
ਉਮਰ ਕਿੰਨੀ ਕੁ ਆ?
ਉਮਰ ਹੈਗੀ ਹੈ ਜੀ 40 42 ਕੁ ਸਾਲ ਜੀ।
ਤੇ ਜਿਹੜੇ ਬੱਸ ਵਾਲੇ ਦਾ ਕੁਝ ਪਤਾ ਲੱਗਾ ਕੌਣ ਸੀ ਮੁੰਡੇ?
ਇਹ ਬੱਸ ਵਾਲੇ ਜੀ ਆਹੀ ਆ ਢਿੱਲੋਂ ਬੱਸ ਵਾਲੇ ਹੀ ਨੇ, ਉਹ ਤਾਂ ਦਾਖਲ ਹੋ ਗਈ ਜਾ ਕੇ ਸਰਕਾਰੀ ਹਸਪਤਾਲ 'ਚ।
ਇਹਦਾ ਮਤਲਬ ਇਹ ਆ ਵੀ ਗੁੰਡਾਗਰਦੀ ਕੀਤੀ ਗਈ।
ਇਹ ਤਾਂ ਸ਼ਰੇਆਮ ਗੁੰਡਾਗਰਦੀ ਹੈ ਜੀ।
ਨਹੀਂ, ਹੁਣ ਬੰਦਾ ਮਰ ਗਿਆ?
ਬੰਦਾ ਜੀ ਮੌਕੇ ਤੇ ਹੀ ਪੂਰਾ ਹੋ ਗਿਆ। ਬੰਦੇ 'ਚ ਮਾੜਾ ਮੋਟਾ ਜੇ ਹੋਸ਼ ਵੀ ਹੁੰਦਾ ਵੀ ਤੁਸੀਂ ਚੱਕ ਕੇ ਲੈ ਜਾਓ, ਵੀ ਇਨਸਾਨੀਅਤ ਨਾਂ ਦੀ ਕੋਈ ਚੀਜ਼ ਆ, ਬੰਦਾ ਚੱਕ ਕੇ ਵੀ ਨਹੀਂ ਲੈ ਕੇ ਗਏ, ਦੂਏ ਲੋਟੇ ਹੀ ਉਹਦੇ ਵਿੱਚ ਕੁੱਟ ਕੇ ਹੀ ਮਾਰਤਾ ਦੂਏ ਲੋਟੇ ਜੀ। ਬੰਦੇ 'ਚ ਖਬਰ ਜਾਨ ਪ੍ਰਾਣ ਹੁੰਦੀ, ਤੁਸੀਂ ਚੱਕ ਕੇ ਤਾਂ ਲੈ ਜਾਓ, ਚਲੋ ਬੱਸ ਵੱਜੀ, ਇਹਦਾ ਨੁਕਸਾਨ ਹੋਇਆ, ਲੋਹਾ ਤਾਂ ਸਿੱਧਾ ਹੋ ਜਾਊਗਾ ਜੀ, ਨੁਕਸਾਨ ਭਰ ਦਿੰਦੇ।
ਮੇਰਾ ਨਾਮ ਹਰਬੰਸ ਸਿੰਘ ਹੈ।
ਹਾਂਜੀ, ਕੀ ਮਾਮਲਾ ਹੋਇਆ ਜੀ? ਕੀ ਘਟਨਾ?
ਮਾਮਲਾ ਅੱਜ ਸ਼ਾਮ ਦਾ ਹੋਇਆ ਤਕਰੀਬਨ ਕੋਈ 7 ਵਜੇ ਤੇ ਮਨਜੀਤ ਸਿੰਘ ਨਾਂ ਦਾ ਵੀ ਟਰੈਕਟਰ ਲਈ ਆ ਰਿਹਾ ਸੀਗਾ ਤੇ ਉਹਦੇ ਸਾਹਮਣੇ ਹੀ ਬੱਸ ਆ ਰਹੀ ਸੀਗੀ। ਉਹਨਾਂ ਦਾ ਅਚਾਨਕ ਐਕਸੀਡੈਂਟ ਹੋਇਆ। ਐਕਸੀਡੈਂਟ ਵੀ ਕੋਈ ਐਡਾ ਵੱਡਾ ਨਹੀਂ ਸੀਗਾ, ਟਰੈਕਟਰ ਆਪਦਾ ਸੇਫ ਨਿਕਲ ਗਿਆ ਸੀ, ਬੱਸ ਪਿੱਛੇ ਟਰਾਲੀ 'ਚ ਲੱਗੀ। ਚਲੋ ਇਹ ਨਾਰਮਲ ਗੱਲਾਂ ਨੇ, ਹੁੰਦੀਆਂ ਰਹਿੰਦੀਆਂ ਨੇ, ਪਰ ਜੋ ਉਹਨਾਂ ਨੇ ਇੱਕ ਬਹੁਤ ਹੀ ਦੁਖਦਾਇਕ ਕੰਮ ਕੀਤਾ, ਮਤਲਬ ਉਹ ਕੁੱਟ-ਕੁੱਟ ਕੇ ਆਪਣੇ ਉਹ ਬੰਦੇ ਦੀ ਜਾਨ ਲੈ ਲਈ ਜੀ। ਹੁਣ ਇਹ ਆਪਾਂ ਸੋਚੋ, ਇਸ ਵਸਦੇ ਪੰਜਾਬ ਦੇ ਵਿੱਚ ਆਹ ਕੰਮ ਜੇ ਹੋਣ ਲੱਗ ਗਏ, ਆਪਾਂ ਤਾਂ ਯੂਪੀ ਬਿਹਾਰ ਨਾਲੋਂ ਵੀ ਗਏ ਗੁਜ਼ਰੇ ਹੋਏ। ਸਿਰਫ ਇੱਕ ਨਾਰਮਲ ਐਕਸੀਡੈਂਟ ਹੋਇਆ ਜਿਹਦੇ ਵਿੱਚ ਕੋਈ ਵੱਡਾ ਮੇਜਰ ਨੁਕਸਾਨ ਨਹੀਂ ਹੋਇਆ। ਟਰੈਕਟਰ ਵੀ ਠੀਕ ਆ, ਕੁਝ ਟਰਾਲੀ 'ਚ ਲੱਗਿਆ, ਕੁਝ ਬੱਸ ਦੇ ਵਿੱਚ, ਨਾਰਮਲ ਹੋਇਆ। ਪਰ ਹਰਜਾਨਾ ਭਰ ਦਿੰਦੇ। ਹਾਂ, ਚਲੋ ਇਹ ਗੱਲਾਂ ਚੱਲਦੀਆਂ ਨੇ ਜੀ, ਹਰਜਾਨਾ ਭਰ ਦਿੰਦੇ, ਜੋ ਵੀ ਖਰਚਾ ਹੋਇਆ, ਪਰ ਉਹਨਾਂ ਨੇ ਕੀ ਆ ਬਦਮਾਸ਼ੀ ਦਿਖਾਈ ਆ, ਕੀ ਦਿਖਾਇਆ ਜੀ ਅਸੀਂ ਨਹੀਂ, ਉਹ ਇੱਕ ਆਮ ਇਨਸਾਨ ਕੁੱਟ-ਕੁੱਟ ਕੇ ਮਾਰ ਦਿੱਤਾ, ਜਿਹਦਾ ਤੁਹਾਡੇ ਸਾਹਮਣੇ ਹੈ, ਉਹ ਲਾਸ਼ ਲੈ ਕੇ ਗਏ ਨੇ।
3 ਘੰਟੇ ਦੀ ਲਾਸ਼ ਜੋ ਕਿ ਇੱਥੇ ਰੋਲ ਰਹੀ ਆ, ਕੋਈ ਨਾ ਉਹਦਾ ਕੋਈ ਪੁੱਛ ਰਿਹਾ ਜੀ, ਨਾ ਕੋਈ ਵਾਸਤਾ, ਹਾਂ, ਨਾ ਕੋਈ ਨਾ ਬੱਸ ਵਾਲਾ ਆਇਆ, ਨਾ ਕੋਈ ਬੱਸ ਕਨੈਕਟਰ। ਚਲੋ ਜੇ ਤੁਹਾਡੇ ਤੋਂ ਕੋਈ ਸੱਟ ਫੇਟ ਵੱਜ ਵੀ ਗਈ ਤਾਂ ਤੁਸੀਂ ਉਹਨੂੰ ਹਸਪਤਾਲ ਲੈ ਕੇ ਜਾਓ ਜੀ। ਹੋ ਵੀ ਗਿਆ, ਆਪਾਂ ਕਹੋ ਚਲੋ ਗੁੱਸੇ ਦੇ ਵਿੱਚ ਕੋਈ ਮਾੜੀ ਮੋਟੀ ਸੱਟ ਵੱਜ ਗਈ ਤਾਂ ਤੁਸੀਂ ਆਰਾਮ ਨਾਲ ਜਾਓ ਉੱਥੇ।
ਇਹ ਬੱਸ ਕਿੰਨਾ ਦੀ ਸੀ ਜੀ?
ਬੱਸ ਜੀ ਢਿੱਲੋਂ ਬੱਸ ਲਿਖਿਆ ਹੋਇਆ, ਸਾਨੂੰ ਨਹੀਂ ਪਤਾ ਜੀ ਵੀ ਕਿੰਨਾ ਦੀ ਆ। ਤੇ ਇਹ ਇੱਥੋਂ ਦੋਰਾਹੇ ਤੋਂ ਚੱਲਦੀ ਆ ਜੀ ਸਮਰਾਲੇ ਨੂੰ, ਤੇ ਉਹ ਹੋਇਆ।
ਕਿਹੜਾ ਰੋਡ, ਕਿਹੜਾ, ਕਿੱਥੇ ਹੋਇਆ ਐਕਸੀਡੈਂਟ?
ਇਹ ਜੀ ਮਾਧਪੁਰ ਰੋਡ ਦੇ ਉੱਤੇ ਹੋਇਆ ਜੀ।
ਕੀ ਮੰਗ?
ਕੀ ਮੰਗ ਕਰ
ਮੰਗ ਜੀ ਇਨਸਾਫ।
ਬਸ।
ਇੱਕ ਬੰਦੇ ਦੇ ਬਦਲੇ ਕੀ ਹੋ ਸਕਦਾ? ਇੱਕ ਇਨਸਾਫ ਹੀ ਚਾਹੀਦਾ ਜੀ ਸਾਨੂੰ ਤਾਂ। ਉਹ ਉਸ ਇਨਸਾਨ ਪਰਿਵਾਰ ਵਿੱਚ ਹੁਣ ਉਹਦਾ ਮੁੰਡਾ ਉਹ ਬਾਹਰ ਆ ਜੀ, ਜੋ ਪਤਾ ਲੱਗਿਆ, ਤੇ ਉਹਦੀ ਮਿਸਿਸ ਦੀ ਡੈਥ ਹੋ ਚੁੱਕੀ ਹੈ। ਇੱਕ ਆਪਦਾ ਕਰਕੇ ਇੱਕ ਖਾ ਰਿਹਾ ਸੀਗਾ ਤੇ ਇਸ ਤਰੀਕੇ ਨਾਲ ਲਤੜਦੀ ਹੈ ਤਾਂ ਮਤਲਬ ਇਹ ਇੱਕ ਗੁੰਡਾਗਰਦੀ ਹੋ ਗਈ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਕਿ ਕਾਰਵਾਈ ਤਾਂ ਜੀ ਪਰਚਾ ਹੋਵੇ ਉਹਨਾਂ ਦੇ, ਇਨਸਾਫ ਜੋ ਵੀ ਇਨਸਾਫ। ਇਹ ਜੀ ਕੋਈ ਐਕਸੀਡੈਂਟ ਕੇਸ ਨਹੀਂ ਹੈਗਾ ਜੀ, ਇਹ 302 ਹੈ, 302 ਹੈ, ਮਰਡਰ ਹੈ ਇੱਕ। ਔਰ ਪੰਜਾਬ ਦੀ ਧਰਤੀ ਤੇ ਖੜ ਕੇ ਇੱਕ ਇਹੋ ਜਿਹਾ ਮਰਡਰ ਹੋ ਜਾਣਾ ਜਿਹਨੂੰ ਆਪਾਂ ਦੇਖੀਏ ਦਰਿੰਦਗੀ ਹੈ, ਦਰਿੰਦਗੀ ਤੋਂ ਉੱਪਰ ਕੋਈ ਲਾਗ ਡਾਟ ਨਹੀਂ, ਕੋਈ ਹੋਰ ਨਹੀਂ ਜੀ, ਹਨਾ ਜੀ। ਆਪਾਂ ਇੱਕ ਤਾਂ ਕਹਿੰਦੇ ਆ ਵੀ ਕਿਸੇ ਬੰਦੇ ਦੀ ਕੋਈ ਲਾਗ ਡਾਟ, ਫਿਰ ਵੀ ਇੱਕ ਕੁੱਟ-ਕੁੱਟ ਕੇ ਉਹਨਾਂ ਨੇ ਬੰਦਾ ਮਾਰ ਦਿੱਤਾ ਜੀ। ਅਸੀਂ ਤਾਂ ਇੱਕ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਇਹੀ ਅਰਜ਼ ਕਰਦੇ ਆ ਵੀ ਇਨਸਾਫ ਮਿਲੇ, ਇਨਸਾਫ ਪੂਰੇ। ਬਾਕੀ ਆਪਣੇ ਤੁਹਾਨੂੰ।
ਇਹ ਬੱਸ ਆ ਰਹੀ ਸੀ ਜੀ ਇੱਧਰੋਂ ਮਾਧਪੁਰ ਸਾਈਡ ਤੋਂ, ਜਿਹੜਾ ਟਰੈਕਟਰ ਡਰਾਈਵਰ ਸੀ ਤੇ ਟਰੈਕਟਰ ਲੈ ਕੇ ਜਾ ਰਿਹਾ ਸੀ ਆਪਣੇ ਚਹਿਲਾਂ ਤੋਂ ਮਾਧਪੁਰ ਨੂੰ, ਆਹਮੋ ਸਾਹਮਣੇ ਟੱਕਰ ਹੋਈ ਆ ਜੀ। ਟਰੈਕਟਰ ਅੱਗੇ ਲੰਘ ਗਿਆ ਸੀ, ਪਿੱਛੇ ਟਰਾਲੀ ਉਹਦੇ ਫਰੰਟ ਤੇ ਫਸ ਗਈ ਬੱਸ ਦੇ। ਉਹਦੇ ਜਿਹੜਾ ਕਿ ਟਰੈਕਟਰ ਚਾਲਕ ਆ ਮਨਜੀਤ ਸਿੰਘ, ਉਹਦੀ ਡੈੱਡ ਬੋਡੀ ਪਈ ਆ ਟਰੈਕਟਰ ਦੇ ਟਾਇਰਾਂ ਕੋਲੇ ਜੀ। ਅੱਗੇ ਜਾਂਚ ਪੜਤਾਲ ਕਰ ਰਹੇ ਆ ਜੀ, ਜੋ ਸਟੇਟਮੈਂਟ ਦੇਣਗੇ ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ ਕਰਦੇ ਹਾਂ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਵੀ ਉਹ ਡਰਾਈਵਰ ਤੇ ਕਨੈਕਟਰ ਨੇ ਉਹਨਾਂ ਨੂੰ ਕੁੱਟ-ਕੁੱਟ ਕੇ ਮਾਰਤਾ।
ਹਾਂਜੀ, ਉਹ ਕਹਿ ਰਹੇ ਨੇ ਜੀ।
ਠੀਕ ਹੈ।
ਹਾਂਜੀ, ਉਹ ਕਹਿ ਰਹੇ ਨੇ ਵੀ ਉਹਨਾਂ ਨੇ ਕੁੱਟ-ਕੁੱਟ ਕੇ ਮਾਰਿਆ। ਅੱਗੇ ਦੇਖੋ ਜੀ, ਜਾਂਚ ਪੜਤਾਲ ਤੋਂ ਜੋ ਸਾਹਮਣੇ ਆਊਗਾ ਉਹ ਉਸ ਹਿਸਾਬ ਦੇ ਕਾਰਵਾਈ ਕੀਤੀ ਜਾਊ।
ਰੋਡ ਕਲੀਅਰ ਕਰ ਦਿੱਤਾ ਗਿਆ ਜੀ ਤੇ ਡੈੱਡ ਬੋਡੀ?
ਹਾਂਜੀ, ਕਰਨ ਲੱਗੇ ਆ ਸਰ, ਰੋਡ ਕਲੀਅਰ ਕਰਨ ਲੱਗੇ।